SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਨਕਲੀ ਗਹਿਣੇ। ਮਿਸਟਰ ਲੈਟਨ ਆਪਣੇ ਮਹਿਕਮੇ ਦੇ ਨਾਇਬ ਮੁਖੀ ਅਫਸਰ ਦੇ ਘਰ ਇੱਕ ਦਾਵਤ ਸਮੇਂ ਇੱਕ ਨੌਜਵਾਨ ਕੁੜੀ ਨੂੰ ਮਿਲਿਆ ਅਤੇ ਉਸੇ ਵਕਤ ਉਹ ਉਸ ਦੀ ਮੁਹੱਬਤ ਵਿੱਚ ਸਿਰ ਤੋਂ ਪੈਰਾਂ ਤੱਕ ਡੁੱਬ ਗਿਆ। ਉਹ ਇੱਕ ਟੈਕਸ ਕੁਲੈਕਟਰ, ਜੋ ਕਿ ਕਈ ਸਾਲ ਪਹਿਲਾਂ ਚਲਾਣਾ ਕਰ ਗਿਆ ਸੀ, ਦੀ ਧੀ ਸੀ। ਹੁਣ ਉਹ ਆਪਣੀ ਮਾਂ ਨਾਲ ਪੈਰਿਸ ਵਿੱਚ ਰਹਿੰਦੀ ਸੀ। ਉਸ ਦੀ ਮਾਂ ਨੇ ਗੁਆਂਢ ਦੇ ਕੁਝ ਘਰਾਣਿਆਂ ਨਾਲ ਸਬੰਧ ਵਧਾ ਲਏ ਅਤੇ ਇਸ ਕੋਸ਼ਿਸ਼ ਵਿੱਚ ਸੀ ਕਿ ਉਸ ਦੀ ਧੀ ਲਈ ਚੰਗਾ ਜਿਹਾ ਪਤੀ ਤਲਾਸ਼ ਕਰ ਲਵੇ। ਉਹਨਾਂ ਦੀ ਸੀਮਤ ਜਿਹੀ ਆਮਦਨੀ ਸੀ ਅਤੇ ਉਹ ਇੱਜ਼ਤਦਾਰ, ਨਫੀਸ ਤੇ ਖਾਮੋਸ਼ ਸੁਭਾਅ ਦੇ ਲੋਕ ਸਨ। ਇਹ ਕੁੜੀ ਨੌਜਵਾਨ ਬੇ ਬੇਹੱਦ ਨੇਕ ਸੀ ਅਤੇ ਜਿਸ ਉੱਤੇ ਭਰੋਸਾ ਕਰਦੇ ਹੋਏ ਕੋਈ ਵੀ ਗੰਭੀਰ ਸ਼ਖਸ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਉਸ ਤੋਂ ਕੁਰਬਾਨ ਕਰ ਸਕਦਾ ਸੀ। ਫਰਿਸ਼ਤਿਆਂ ਜਿਹੀ ਪਾਕੀਜ਼ਗੀ ਦੇ ਜਾਦੂ ਦੀ ਮਾਲਕ ਉਸ ਦੀ ਸਾਦੀ ਜਿਹੀ ਖੂਬਸੂਰਤੀ, ਬੁੱਲ੍ਹਾਂ ਉੱਤੇ ਹਮੇਸ਼ਾ ਛਾਈ ਰਹਿੰਦੀ ਹਲਕੀ ਜਿਹੀ ਮੁਸਕਰਾਹਟ ਕਿਸੇ ਪਾਕੀਜ਼ਾ ਅਤੇ ਪਿਆਰੀ ਰੂਹ ਦਾ ਅਕਸ ਲੱਗਦੀ ਸੀ। ਉਸ ਦੀਆਂ ਤਾਰੀਫਾਂ ਦੇ ਡੰਕੇ ਹਰ ਜਗ੍ਹਾ ਗੂੰਜਦੇ ਸਨ। ਲੋਕੀ ਇਹ ਕਹਿੰਦੇ ਨਹੀਂ ਥੱਕਦੇ ਸਨ, ਉਹ ਭਾਗਾਂ ਵਾਲਾ ਹੋਵੇਗਾ ਉਹ ਸ਼ਖਸ ਜਿਸ ਤੇ ਇਹ ਮਿਹਰਬਾਨ ਹੋਵੇਗੀ, ਉਸ ਨੂੰ ਇਸ ਨਾਲੋਂ ਬਿਹਤਰ ਪਤਨੀ ਨਹੀਂ ਮਿਲ ਸਕਦੀ। ਮਿਸਟਰ ਲੈਟਨ ਘਰੇਲੂ ਮਹਿਕਮੇ ਵਿੱਚ ਪੈਂਤੀ ਸੌ ਫਰੈਂਕ ਦੀ ਤਨਖਾਹ ਉੱਤੇ ਕੰਮ ਕਰਨ ਵਾਲਾ ਹੈੱਡ ਕਲਰਕ ਸੀ ਅਤੇ ਉਸਨੇ ਉਸ ਆਦਰਸ਼ ਕੁੜੀ ਲਈ ਰਿਸ਼ਤਾ ਭੇਜਿਆ ਤੇ ਇਹ ਸਵੀਕਾਰ ਕਰ ਲਿਆ ਗਿਆ। ਉਹ ਆਪਣੀ ਪਤਨੀ ਨਾਲ ਬੇਹੱਦ ਖੁਸ਼ ਸੀ। ਉਸ ਦੀ ਪਤਨੀ ਨੇ ਘਰ ਦੀਆਂ ਜ਼ਿੰਮੇਵਾਰੀਆਂ ਬੜੀ ਸੂਝ-ਬੂਝ ਨਾਲ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹੁਣ ਉਹ ਇਸ ਆਮਦਨੀ ਵਿੱਚ ਐਸ਼ ਨਾਲ ਗੁਜ਼ਰ ਕਰਦੇ ਜਾਪਣ ਲੱਗੇ ਸਨ। ਉਹ ਆਪਣਾ ਪੂਰਾ ਧਿਆਨ, ਪਿਆਰ ਤੇ ਮੁਹੱਬਤ ਬੜੀ ਖੁੱਲ੍ਹਦਿਲੀ ਨਾਲ ਆਪਣੇ ਪਤੀ ਉੱਤੇ ਨਿਛਾਵਰ ਕਰਦੀ ਰਹਿੰਦੀ। ਉਸ ਦੇ ਸੁਹੱਪਣ ਦਾ ਜਾਦੂ ਇਹ ਸੀ ਕਿ ਵਿਆਹ ਦੇ ਛੇ ਸਾਲ ਬਾਅਦ ਮਿਸਟਰ ਲੈਟਨ ਨੂੰ ਪਤਾ ਲੱਗਿਆ ਕਿ ਹੁਣ ਉਹ ਉਸ ਨੂੰ ਹਨੀਮੂਨ ਦੇ ਪਹਿਲੇ-ਪਹਿਲੇ ਦਿਨਾਂ ਨਾਲੋਂ ਵੀ ਕਿਤੇ ਜ਼ਿਆਦਾ ਮੁਹੱਬਤ ਕਰਦਾ ਸੀ। ਮਿਸਟਰ ਲੈਟਨ ਨੂੰ ਆਪਣੀ ਪਤਨੀ ਦੇ ਦੋ ਸ਼ੌਕ ਬੇਹੱਦ ਨਾਪਸੰਦ ਸਨ, ਥੀਏਟਰ ਜਾਣ ਦਾ ਸ਼ੌਕ ਅਤੇ ਨਕਲੀ ਗਹਿਣਿਆਂ ਦਾ ਸ਼ੌਕ। ਉਸ ਦੀਆਂ ਸਹੇਲੀਆਂ, ਕੁਝ ਨਿਗੂਣੇ ਅਫਸਰਾਂ ਦੀਆਂ ਪਤਨੀਆਂ, ਅਕਸਰ ਉਸ ਨੂੰ ਹਰ ਨਵੇਂ ਡਰਾਮੇ ਦੇ ਪਹਿਲੇ ਸ਼ੋਅ ਦੀ ਸਪੈਸ਼ਲ ਕਲਾਸ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਦਿੰਦੀਆਂ ਅਤੇ ਉਸ ਨੂੰ ਉਸ ਦੇ ਨਾਲ ਜਾਣਾ ਹੀ ਪੈਂਦਾ ਸੀ, ਚਾਹੇ ਉਸ ਦਾ ਮਨ ਹੋਵੇ ਜਾਂ ਨਾ ਹੋਵੇ। ਖਾਸ ਤੌਰ ਤੇ ਇੱਕ ਦਿਨ ਦੇ ਕੰਮ ਤੋਂ ਥੱਕ ਕੇ ਵਾਪਸੀ ਉੱਤੇ ਇਸ ਤਰ੍ਹਾਂ ਮਜਬੂਰੀ ਵਸ ਉਸ ਲਈ ਬਹੁਤ ਬੇਜ਼ਾਰੀ ਦਾ ਕਾਰਨ ਬਣਦਾ। ਕੁਝ ਸਮੇਂ ਬਾਅਦ ਮਿਸਟਰ ਲੈਟਨ ਨੇ ਆਪਣੀ ਪਤਨੀ ਦੀਆਂ ਬਹੁਤ ਜ਼ਿਆਦਾ ਮਿੰਨਤਾਂ ਕੀਤੀਆਂ ਕਿ ਉਹ ਆਪਣੀ ਕਿਸੇ ਦੋਸਤ ਦੇ ਨਾਲ ਚਲੀ ਜਾਇਆ ਕਰੇ ਅਤੇ ਉਹ ਉਸ ਨੂੰ ਵਾਪਸ ਘਰ ਵੀ ਲੈ ਆਇਆ ਕਰੇ। ਪਹਿਲਾਂ ਤਾਂ ਪਤਨੀ ਨੇ ਬਹੁਤ ਵਿਰੋਧ ਕੀਤਾ, ਪਰ ਫਿਰ ਉਸ ਦੇ ਕਾਫੀ ਜ਼ੋਰ ਪਾਉਣ ਉੱਤੇ ਉਸਨੇ ਗੱਲ ਮੰਨ ਲਈ। ਇਸ ਤਰ੍ਹਾਂ ਥੀਏਟਰ ਨਾਲ ਜਾਣ ਦਾ ਮਸਲਾ ਤਾਂ ਹੱਲ ਹੋ ਗਿਆ, ਪਰ ਨਕਲੀ ਗਹਿਣਿਆਂ ਦਾ ਸ਼ੌਕ ਵੀ ਤਾਂ ਸੀ। ਉਸ ਦੇ ਕੱਪੜੇ ਤਾਂ ਹਮੇਸ਼ਾ ਦੀ ਤਰ੍ਹਾਂ ਸਾਦੇ, ਸੋਹਣੇ ਅਤੇ ਬਿਨਾਂ ਕਿਸੇ ਤੜਕ-ਭੜਕ ਦੇ ਹੋਇਆ ਕਰਦੇ ਸਨ, ਪਰ ਨਕਲੀ ਗਹਿਣਿਆਂ ਦਾ ਸ਼ੌਕ ਵਧਦਾ ਹੀ ਗਿਆ।
ਕੰਨਾਂ ਵਿੱਚ ਅਸਲੀ ਹੀਰਿਆਂ ਵਾਂਗ ਚਮਕਦੇ ਨਕਲੀ ਹੀਰਿਆਂ ਦੇ ਕਾਂਟੇ ਉਸ ਨੂੰ ਬੇਹੱਦ ਪਸੰਦ ਆਉਣ ਲੱਗੇ ਸਨ। ਨਕਲੀ ਮੋਤੀਆਂ ਦੀ ਮਾਲਾ, ਨਕਲੀ ਸੋਨੇ ਦੇ ਕੰਗਣ ਤੇ ਨਕਲੀ ਨਗੀਨਿਆਂ ਨਾਲ ਜੜੀਆਂ ਕੰਘੀਆਂ, ਉਸ ਨੂੰ ਇਹ ਸਭ ਗਹਿਣੇ ਬਹੁਤ ਚੰਗੇ ਲੱਗਦੇ ਸਨ। ਮਿਸਟਰ ਲੈਟਨ ਅਕਸਰ ਕਿਹਾ ਕਰਦੇ ਸਨ, "ਮੇਰੀ ਜਾਨ, ਜੇਕਰ ਤੂੰ ਅਸਲੀ ਗਹਿਣੇ ਨਹੀਂ ਖਰੀਦ ਸਕਦੀ ਤਾਂ ਕੋਈ ਗੱਲ ਨਹੀਂ, ਤੂੰ ਉਂਝ ਹੀ ਆਪਣੀ ਕੁਦਰਤੀ ਖੂਬਸੂਰਤੀ ਅਤੇ ਨੇਕ ਸੀਰਤ ਹੋਣ ਸਦਕਾ ਲੋਹੜੇ ਦੀ ਹੁਸੀਨ ਲੱਗਦੀ ਏਂ। ਇਹੀ ਔਰਤ ਦੇ ਅਸਲ ਗਹਿਣੇ ਹੁੰਦੇ ਹਨ।" ਉਹ ਪਿਆਰੀ ਜਿਹੀ ਮੁਸਕਰਾਹਟ ਬਖੇਰ ਬਖੇਰਦੀ ਕਿਹਾ ਕਰਦੀ, "ਮੈਂ ਕੀ ਕਰਾਂ, ਮੈਨੂੰ ਇਹਨਾਂ ਦਾ ਬੇਹੱਦ ਸ਼ੌਕ ਹੈ। ਇਹ ਮੇਰੀ ਕਮਜ਼ੋਰੀ ਹੈ। ਅਸੀਂ ਆਪਣਾ ਸੁਭਾਅ ਨਹੀਂ ਬਦਲ ਸਕਦੇ।" ਫਿਰ ਉਹ ਨਕਲੀ ਮੋਤੀਆਂ ਦੀ ਮਾਲਾ ਨੂੰ ਆਪਣੀ ਉਂਗਲੀਆਂ ਉੱਤੇ ਅੱਡ-ਅੱਡ ਤਰੀਕਿਆਂ ਨਾਲ ਲਪੇਟਣ ਲੱਗਦੀ, ਜਿਸ ਨਾਲ ਉਸ ਵਿੱਚ ਜੜੇ ਨਕਲੀ ਨਗੀਨੇ ਚਮਕਣ ਲੱਗਦੇ ਅਤੇ ਫਿਰ ਉਹ ਕਹਿੰਦੀ, "ਦੇਖੋ ਕਿੰਨੇ ਸੋਹਣੇ ਹਨ। ਇਹ ਕੋਈ ਵੀ ਸਹੁੰ ਖਾ ਕੇ ਕਹਿ ਸਕਦਾ ਹੈ ਕਿ ਇਹ ਅਸਲੀ ਹਨ।" ਅਤੇ ਮਿਸਟਰ ਲੈਟਨ ਮੁਸਕਰਾਉਂਦੇ ਹੋਏ ਜਵਾਬ ਦਿੰਦਾ, "ਤੇਰੀ ਪਸੰਦ ਨਿਰਾਲੀ ਹੈ ਮੇਰੀ ਜਾਨ।" ਕਦੇ-ਕਦੇ ਕਿਸੇ ਖਾਸ ਸ਼ਾਮ ਜਦੋਂ ਉਹ ਦੋਵੇਂ ਚੁੱਲ੍ਹੇ ਅੱਗੇ ਬੈਠੇ ਦਿਲੀ ਗੱਲਾਂ ਕਰ ਰਹੇ ਹੁੰਦੇ, ਉਹ ਆਪਣਾ ਚਮੜੇ ਦਾ ਡੱਬਾ ਲਿਆ ਕੇ ਚਾਹ ਦੇ ਮੇਜ਼ ਉੱਤੇ ਰੱਖ ਦਿੰਦੀ ਤੇ ਮਿਸਟਰ ਲੈਟਨ ਦੇ ਸ਼ਬਦਾਂ ਵਿੱਚ ਰੱਦੀ ਦੀ ਟੋਕਰੀ ਸੀ। ਫਿਰ ਉਹ ਬੜੇ ਸ਼ੌਕ ਨਾਲ ਅਤੇ ਧਿਆਨ ਨਾਲ ਉਹਨਾਂ ਨਕਲੀ ਨਗੀਨਿਆਂ ਦਾ ਮੁਆਇਨਾ ਕਰਦੀ, ਜਿਵੇਂ ਉਸ ਨੂੰ ਕੋਈ ਗਹਿਰੀ ਤੇ ਗੁਪਤ ਖੁਸ਼ੀ ਮਿਲਦੀ ਹੋਵੇ ਅਤੇ ਫਿਰ ਕੋਈ ਹਾਰ ਉਠਾ ਕੇ ਬੜੇ ਮਾਣ ਦੇ ਨਾਲ ਪਤੀ ਦੀ ਗਰਦਨ ਦੁਆਲੇ ਪਹਿਨਾ ਕੇ ਹੱਸਦੇ ਹੋਏ ਕਹਿੰਦੀ, "ਕਿੰਨੇ ਮਜ਼ਾਹੀਆ ਲੱਗ ਰਹੇ ਹੋ।" ਅਤੇ ਫਿਰ ਖੁਦ ਨੂੰ ਵੀ ਉਸ ਦੀਆਂ ਬਾਹਾਂ ਦੇ ਹਵਾਲੇ ਕਰ ਦਿੰਦੀ ਅਤੇ ਉਸ ਨੂੰ ਦੀਵਾਨਿਆਂ ਵਾਂਗ ਚੁੰਮਣ ਲੱਗਦੀ। ਸਿਆਲਾਂ ਦੀ ਇੱਕ ਸ਼ਾਮ ਓਪੇਰੇ ਤੋਂ ਘਰ ਪਰਤਦੇ ਹੋਏ ਉਸ ਨੂੰ ਠੰਢ ਲੱਗ ਗਈ। ਦੂਜੇ ਦਿਨ ਉਹ ਖੰਘਣ ਲੱਗੀ ਅਤੇ ਅੱਠ ਦਿਨ ਬਾਅਦ ਹੀ ਉਹ ਫੇਫੜਿਆਂ ਦੀ ਸੋਜਸ਼ ਦੇ ਰੋਗ ਦੇ ਨਾਲ ਇਸ ਦੁਨੀਆ ਤੋਂ ਚਲੀ ਗਈ। ਮਿਸਟਰ ਲੈਟਨ ਦੇ ਗਮ ਅਤੇ ਨਿਰਾਸ਼ਾ ਦੀ ਸ਼ਿੱਦਤ ਇੰਨੀ ਸੀ ਕਿ ਇੱਕ ਮਹੀਨੇ ਵਿੱਚ ਹੀ ਉਸ ਦੇ ਵਾਲ ਧੌਲੇ ਹੋ ਗਏ। ਉਹ ਲਗਾਤਾਰ ਰੋਂਦਾ ਰਿਹਾ। ਵਿਛੜੀ ਪਤਨੀ ਦੀ ਮੁਸਕਰਾਹਟ, ਉਸ ਦੀ ਆਵਾਜ਼, ਉਸ ਦੀ ਮਨਮੋਹਣੀਆਂ ਯਾਦਾਂ ਉਸ ਦਾ ਦਿਲ ਤੋੜ ਤੋੜਦੀਆਂ ਰਹੀਆਂ। ਸਮਾਂ ਵੀ ਮਿਸਟਰ ਲੈਟਨ ਦੇ ਗਮ ਦਾ ਕੋਈ ਚਾਰਾ ਨਾ ਕਰ ਸਕਿਆ। ਅਕਸਰ ਦਫ਼ਤਰ ਦੇ ਸਾਥੀ ਜਦੋਂ ਚਲਿਤ ਮਸਲਿਆਂ ਬਾਰੇ ਚਰਚਾ ਕਰਦੇ ਕਰ ਰਹੇ ਹੁੰਦੇ ਤਾਂ ਮਿਸਟਰ ਲੈਟਨ ਦੀਆਂ ਅੱਖਾਂ ਵਿੱਚ ਹੰਝੂ ਡੁਲਕਣ ਲੱਗ ਪੈਂਦੇ ਅਤੇ ਉਸ ਦਾ ਗਮ ਦਿਲ ਚੀਰਵੀਆਂ ਸਿਸਕੀਆਂ ਬਣ ਬਾਹਰ ਨਿਕਲਣ ਲੱਗਦਾ। ਉਸਨੇ ਪਤਨੀ ਦੇ ਕਮਰੇ ਵਿੱਚ ਹਰ ਚੀਜ਼ ਇਉਂ ਦੀ ਇਉਂ ਰੱਖੀ ਸੀ, ਜਿਵੇਂ ਉਸ ਦੇ ਜਿਉਂਦੇ ਹੋਣ ਸਮੇਂ ਸੀ। ਉਸ ਦਾ ਸਾਰਾ ਫਰਨੀਚਰ, ਉਸ ਦੇ ਕੱਪੜੇ ਬਿਲਕੁਲ ਉਂਝ ਹੀ ਰੱਖੇ ਸਨ, ਜਿਵੇਂ ਉਹ ਉਸ ਦਿਨ ਰੱਖੇ ਸਨ ਜਿਸ ਦਿਨ ਉਸ ਦੀ ਮੌਤ ਹੋਈ ਸੀ। ਉਹ ਹਰ ਰੋਜ਼ ਇਕਾਂਤ ਵਿੱਚ ਜਾ ਬੈਠਦਾ ਤੇ ਆਪਣੀ ਪਤਨੀ ਦੀਆਂ ਯਾਦਾਂ ਵਿੱਚ ਗੁੰਮ ਹੋ ਜਾਂਦਾ। ਉਹੀ ਉਸ ਦੀ ਜ਼ਿੰਦਗੀ ਦਾ ਖਜ਼ਾਨਾ ਸੀ, ਉਸ ਦੇ ਵਜੂਦ ਦੀ ਖੁਸ਼ੀ ਸੀ। ਪਰ ਛੇਤੀ ਹੀ ਉਹ ਜ਼ਿੰਦਗੀ ਦੇ ਸੰਘਰਸ਼ ਵਿੱਚ ਉਲਝ ਗਿਆ। ਉਸ ਦੀ ਆਮਦਨੀ, ਜਿਸ ਨਾਲ ਉਸ ਦੀ ਪਤਨੀ ਘਰ ਦੇ ਸਾਰੇ ਖਰਚੇ ਸੌਖ ਨਾਲ ਚਲਾ ਲਿਆ ਕਰਦੀ ਸੀ, ਉਹ ਹੁਣ ਉਸ ਦੀਆਂ ਅਹਿਮ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਵੀ ਕਾਫ਼ੀ ਨਹੀਂ ਸਨ।
ਅਤੇ ਉਹ ਹੈਰਾਨ ਸੀ ਕਿ ਕਿਵੇਂ ਉਹ ਜ਼ਿੰਦਗੀ ਦੀਆਂ ਐਸ਼ਾਂ ਦਾ ਇੰਤਜ਼ਾਮ ਵੀ ਕਰ ਲਿਆ ਕਰਦੀ ਸੀ। ਮਹਿੰਗੀ ਸ਼ਰਾਬ, ਖਾਣ ਲਈ ਸੁਆਦੀ ਚੀਜ਼ਾਂ ਜੋ ਉਹ ਆਪਣੀ ਥੋੜ੍ਹੀ ਆਮਦਨੀ ਵਿੱਚ ਹਾਸਲ ਕਰਨ ਵਿੱਚ ਨਾਕਾਮ ਸੀ। ਮਿਸਟਰ ਲੈਟਨ ਨੇ ਕਾਫ਼ੀ ਕਰਜ਼ ਚੜ੍ਹਾ ਲਿਆ ਅਤੇ ਛੇਤੀ ਹੀ ਘੋਰ ਗਰੀਬੀ ਦੀ ਹਾਲਤ ਵਿੱਚ ਪਹੁੰਚ ਗਿਆ। ਇੱਕ ਦਿਨ ਜਦੋਂ ਉਸਨੇ ਦੇਖਿਆ ਕਿ ਉਸ ਦੀਆਂ ਜੇਬਾਂ ਖਾਲੀ ਹਨ ਤਾਂ ਉਸ ਨੂੰ ਖ਼ਿਆਲ ਆਇਆ ਕਿ ਕੁਝ ਸਮਾਨ ਵੇਚ ਦਿੱਤਾ ਜਾਵੇ। ਫਿਰ ਉਸਨੇ ਸੋਚਿਆ, ਕਿਉਂ ਨਾ ਪਤਨੀ ਦੇ ਕੁਝ ਨਕਲੀ ਗਹਿਣੇ ਵੇਚ ਦੇਵਾਂ। ਉਹੀ ਨਕਲੀ ਗਹਿਣੇ ਜਿਨ੍ਹਾਂ ਨੂੰ ਵੇਖ ਕੇ ਉਹ ਕੁੜ੍ਹਿਆ ਕਰਦਾ ਸੀ ਅਤੇ ਜੋ ਬੀਤੇ ਵਿੱਚ ਉਸ ਨੂੰ ਗੁੱਸਾ ਚੜ੍ਹਾਉਣ ਦਾ ਕਾਰਨ ਹੋਇਆ ਕਰਦੇ ਸਨ। ਗਹਿਣਿਆਂ ਉੱਤੇ ਉਸ ਦੀ ਇੱਕ ਝਾਤੀ ਨੇ ਜਿਵੇਂ ਉਸ ਦੀ ਖੋਈ ਹੋਈ ਪਤਨੀ ਦੀਆਂ ਯਾਦਾਂ ਨੂੰ ਕੁਝ ਹੱਦ ਤੱਕ ਕੁਚਲ ਦਿੱਤਾ। ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਉਹ ਬਹੁਤ ਜ਼ਿਆਦਾ ਖਰੀਦਦਾਰੀ ਕਰਨ ਲੱਗੀ ਸੀ। ਨਿੱਤ ਕੋਈ ਨਾ ਕੋਈ ਨਵਾਂ ਗਹਿਣਾ ਲੈ ਆਉਂਦੀ। ਉਹ ਕੁਝ ਸਮਾਂ ਉਹਨਾਂ ਨੂੰ ਫੋਲਾ-ਫਾਲੀ ਕਰਦਾ ਰਿਹਾ ਕਿ ਆਖਰ ਉਸ ਨੇ ਉਸ ਭਾਰੀ ਹਾਰ ਨੂੰ ਵੇਚਣ ਦਾ ਫੈਸਲਾ ਕੀਤਾ ਜੋ ਉਸ ਦੀ ਪਤਨੀ ਨੂੰ ਬਹੁਤ ਪਸੰਦ ਸੀ ਅਤੇ ਮਿਸਟਰ ਲੈਟਨ ਦਾ ਖ਼ਿਆਲ ਸੀ ਕਿ ਇਸ ਦੇ ਛੇ ਜਾਂ ਸੱਤ ਫਰੈਂਕ ਤਾਂ ਮਿਲ ਹੀ ਜਾਣਗੇ, ਕਿਉਂਕਿ ਉਸ ਦੀ ਕਾਰੀਗਰੀ ਬਹੁਤ ਸੋਹਣੀ ਸੀ, ਹਾਲਾਂਕਿ ਉਹ ਨਕਲੀ ਸੀ। ਉਸਨੇ ਹਾਰ ਨੂੰ ਜੇਬ ਵਿੱਚ ਰੱਖਿਆ ਅਤੇ ਭਰੋਸੇਯੋਗ ਜਾਪਦੇ ਕਿਸੇ ਜੌਹਰੀ ਦੀ ਤਲਾਸ਼ ਵਿੱਚ ਨਿਕਲ ਪਿਆ। ਕਾਫ਼ੀ ਦੇਰ ਬਾਅਦ ਉਹ ਆਪਣੀ ਮਾੜੀ ਹਾਲਤ ਦੇ ਜ਼ਾਹਿਰ ਹੋਣ ਦੀ ਅਤੇ ਐਨੀ ਬੇਕਾਰ ਜਿਹੀ ਚੀਜ਼ ਵੇਚਣ ਦੀ ਸ਼ਰਮਿੰਦਗੀ ਦਾ ਮਾਰਿਆ ਇੱਕ ਜੌਹਰੀ ਦੀ ਦੁਕਾਨ ਵਿੱਚ ਚਲਾ ਗਿਆ। "ਜਨਾਬ," ਉਸਨੇ ਦੁਕਾਨਦਾਰ ਨੂੰ ਕਿਹਾ, "ਮੈਂ ਪਤਾ ਕਰਨਾ ਚਾਹੁੰਦਾ ਹਾਂ ਕਿ ਇਸ ਦੀ ਕੀਮਤ ਕਿੰਨੀ ਕੀਮਤ ਮਿਲ ਸਕੇਗੀ।" ਦੁਕਾਨਦਾਰ ਨੇ ਹਾਰ ਹੱਥ ਵਿੱਚ ਲੈ ਕੇ ਉਸ ਦਾ ਮੁਆਇਨਾ ਕੀਤਾ ਤੇ ਫਿਰ ਕਾਰੀਗਰ ਨੂੰ ਸੱਦ ਕੇ ਆਹਿਸਤਾ ਜਿਹੇ ਕੁਝ ਕਿਹਾ। ਫਿਰ ਉਸਨੇ ਹਾਰ ਨੂੰ ਕਾਊਂਟਰ ਉੱਤੇ ਰੱਖਿਆ ਅਤੇ ਆਖਰੀ ਫੈਸਲਾ ਲੈਣ ਤੋਂ ਪਹਿਲਾਂ ਉਸ ਨੂੰ ਉਲਟਾ-ਪੁਲਟਾ ਕੇ ਅੱਡ-ਅੱਡ ਪਾਸਿਆਂ ਤੋਂ ਦੇਖਦਾ ਰਿਹਾ। ਮਿਸਟਰ ਲੈਟਨ ਦੁਕਾਨਦਾਰ ਦੀਆਂ ਇਹਨਾਂ ਹਰਕਤਾਂ ਤੋਂ ਚਿੜ ਗਿਆ ਸੀ ਅਤੇ ਕਹਿ ਦੇਣਾ ਚਾਹੁੰਦਾ ਸੀ, "ਹਾਂ, ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਇਸ ਦੀ ਕੋਈ ਕੀਮਤ ਨਹੀਂ।" ਇੰਨੇ ਨੂੰ ਜੌਹਰੀ ਨੇ ਕਿਹਾ, "ਜਨਾਬ, ਇਸ ਹਾਰ ਦੀ ਕੀਮਤ ਤਾਂ ਬਾਰਾਂ ਤੋਂ ਪੰਦਰਾਂ ਹਜ਼ਾਰ ਫਰੈਂਕ ਹੈ, ਪਰ ਮੈਂ ਇਸ ਨੂੰ ਉਦੋਂ ਤੱਕ ਖਰੀਦ ਨਹੀਂ ਸਕਦਾ ਜਦੋਂ ਤੱਕ ਤੁਸੀਂ ਮੈਨੂੰ ਇਸ ਦਾ ਇਸ ਗੱਲ ਦਾ ਪ੍ਰਮਾਣ ਨਾ ਦੇ ਸਕੋ ਕਿ ਤੂੰ ਇਸ ਨੂੰ ਕਿੱਥੋਂ ਖਰੀਦਿਆ ਸੀ।" ਦੁਕਾਨਦਾਰ ਦੀ ਗੱਲ ਪੂਰੀ ਨਾ ਸਮਝਦੇ ਹੋਏ ਹੈਰਤ ਨਾਲ ਮਿਸਟਰ ਲੈਟਨ ਦੀਆਂ ਅੱਖਾਂ ਅੱਡੀਆਂ ਤੇ ਮੂੰਹ ਖੁੱਲ੍ਹਾ ਰਹਿ ਗਿਆ। ਆਖਿਰ ਉਸਨੇ ਜ਼ਬਾਨ ਖੋਲ੍ਹੀ ਤੇ ਹਲਕਾਂਦੇ ਹੋਏ ਪੁੱਛਿਆ, "ਕੀ ਯਕੀਨਨ ਤੁਹਾਡਾ ਮਤਲਬ ਉਹੀ ਹੈ ਜੋ ਤੁਸੀਂ ਕਹਿ ਰਹੇ ਹੋ?" ਦੁਕਾਨਦਾਰ ਨੇ ਬੜੇ ਰੁੱਖੇਪਨ ਨਾਲ ਜਵਾਬ ਦਿੱਤਾ, "ਤੁਸੀਂ ਕਿਤੇ ਹੋਰ ਵੀ ਕੋਸ਼ਿਸ਼ ਕਰ ਸਕਦੇ ਹੋ। ਹੋ ਸਕਦਾ ਹੈ ਕੋਈ ਇਸ ਨਾਲੋਂ ਜ਼ਿਆਦਾ ਦੀ ਪੇਸ਼ਕਸ਼ ਕਰ ਦੇਵੇ। ਮੇਰੇ ਖ਼ਿਆਲ 'ਚ ਇਸ ਦੀ ਕੀਮਤ ਪੰਦਰਾਂ ਹਜ਼ਾਰ ਫਰੈਂਕ ਤੋਂ ਜ਼ਿਆਦਾ ਨਹੀਂ ਹੋਵੇਗੀ। ਜੇਕਰ ਇਸ ਨਾਲੋਂ ਬਿਹਤਰ ਰਕਮ ਨਾ ਮਿਲੇ ਤਾਂ ਵਾਪਸ ਚਲੇ ਆਣਾ।" ਹੈਰਾਨੀ ਨਾਲ ਹੱਕੇ-ਬੱਕੇ ਮਿਸਟਰ ਲੈਟਨ ਨੇ ਦੁਕਾਨਦਾਰ ਕੋਲੋਂ ਨੈਕਲਸ ਲਿਆ ਅਤੇ ਦੁਕਾਨ ਵਿੱਚੋਂ ਬਾਹਰ ਨਿਕਲ ਆਇਆ। ਉਸ ਨੂੰ ਸੋਚਣ ਲਈ ਕੁਝ ਵਕਤ ਚਾਹੀਦਾ ਸੀ।
ਦੁਕਾਨੋਂ ਬਾਹਰ ਆਉਂਦੇ ਹੀ ਉਸ ਦਾ ਦਿਲ ਕਰਦਾ ਸੀ ਕਿ ਉਹ ਖੂਬ ਹੱਸੇ ਤੇ ਉਸਨੇ ਮਨ ਹੀ ਮਨ ਕਿਹਾ, ਬੇਵਕੂਫ਼, ਅਸਲੋਂ ਬੇਵਕੂਫ਼। ਜੇਕਰ ਮੈਂ ਸ਼ਬਦਾਂ ਦਾ ਮਤਲਬ ਜਿਉਂ ਦਾ ਤਿਉਂ ਲਵਾਂ ਤਾਂ ਇਹ ਕੈਸਾ ਜੌਹਰੀ ਸੀ ਜੋ ਅਸਲੀ ਤੇ ਨਕਲੀ ਹੀਰਿਆਂ ਵਿੱਚ ਫ਼ਰਕ ਨਹੀਂ ਕਰ ਸਕਦਾ ਸੀ। ਕੁਝ ਦੇਰ ਬਾਅਦ ਉਹ ਰੂਈ ਡਾ ਲਾ ਪੇ ਦੀ ਇੱਕ ਦੁਕਾਨ ਵਿੱਚ ਦਾਖ਼ਲ ਹੋਇਆ। ਦੁਕਾਨ ਦੇ ਮਾਲਕ ਨੇ ਜਿਵੇਂ ਹੀ ਹਾਰ ਉੱਤੇ ਨਜ਼ਰ ਮਾਰੀ, ਉਹ ਚੀਕ ਉੱਠਿਆ, "ਓਹ ਮੇਰੇ ਰੱਬਾ, ਇਹ ਮੈਂ ਤਾਂ ਇਸ ਨੂੰ ਚੰਗੀ ਤਰ੍ਹਾਂ ਪਛਾਣਦਾ ਹਾਂ, ਇਹ ਇੱਥੋਂ ਹੀ ਖਰੀਦਿਆ ਗਿਆ ਸੀ।" ਮਿਸਟਰ ਲੈਟਨ ਬਹੁਤ ਵਿਆਕੁਲ ਸੀ ਅਤੇ ਉਸਨੇ ਪੁੱਛਿਆ, "ਕੀ ਕੀਮਤ ਹੋਵੇਗੀ ਇਸ ਦੀ?" "ਉਂਜ ਤਾਂ ਮੈਂ ਇਹ ਵੀਹ ਹਜ਼ਾਰ ਫਰੈਂਕ ਵਿੱਚ ਵੇਚਿਆ ਸੀ, ਪਰ ਹੁਣ ਮੈਂ ਇਸ ਨੂੰ ਅਠਾਰਾਂ ਹਜ਼ਾਰ ਫਰੈਂਕ ਵਿੱਚ ਲੈ ਸਕਦਾ ਹਾਂ, ਜੇਕਰ ਤੁਸੀਂ ਕਾਨੂੰਨੀ ਜ਼ਰੂਰਤਾਂ ਦੇ ਤਹਿਤ ਮੈਨੂੰ ਦੱਸ ਦਿਓ ਕਿ ਇਹ ਤੁਹਾਡੇ ਕੋਲ ਕਿਵੇਂ ਆਇਆ।" ਮਿਸਟਰ ਲੈਟਨ, ਜੋ ਪੂਰੀ ਤਰ੍ਹਾਂ ਸੁੰਨ ਹੋ ਚੁੱਕਿਆ ਸੀ, ਕਹਿਣ ਲੱਗਿਆ, "ਪਰ ਪਰ ਤੁਸੀਂ ਚੰਗੀ ਤਰ੍ਹਾਂ ਮੁਆਇਨਾ ਕਰ ਲਓ, ਕਿਉਂਕਿ ਹੁਣ ਤੱਕ ਮੈਂ ਤਾਂ ਮੈਂ ਇਸ ਨੂੰ ਨਕਲੀ ਸਮਝਦਾ ਰਿਹਾ ਹਾਂ।" ਜੌਹਰੀ ਨੇ ਪੁੱਛਿਆ, "ਤੁਸੀਂ ਹੋ ਕੌਣ ਜਨਾਬ?" "ਮੈਂ ਲੈਟਨ, ਘਰੇਲੂ ਮੰਤਰਾਲੇ ਵਿੱਚ ਮੁਲਾਜ਼ਮ ਹਾਂ ਅਤੇ ਮੈਂ ਨੰਬਰ ਸੋਲਾਂ, ਸ਼ਹੀਦਾਂ ਵਾਲੀ ਗਲੀ ਵਿੱਚ ਰਹਿੰਦਾ ਹਾਂ।" ਦੁਕਾਨਦਾਰ ਨੇ ਕਈ ਕਿਤਾਬਾਂ ਵੇਖੀਆਂ ਤੇ ਆਖ਼ਿਰ ਉਸ ਨੂੰ ਖਰੀਦਣ ਵਾਲੇ ਦਾ ਨਾਮ ਤੇ ਪਤਾ ਮਿਲ ਗਿਆ ਅਤੇ ਦੱਸਿਆ ਕਿ ਇਹ ਹਾਰ ਮੈਡਮ ਲੈਟਨ ਨੂੰ ਸੋਲਾਂ ਸ਼ਹੀਦਾਂ ਵਾਲੀ ਗਲੀ ਵਾਲੇ ਪਤੇ ਉੱਤੇ ਵੀਹ ਜੁਲਾਈ ਅਠਾਰਾਂ ਸੌ ਛਿਹੱਤਰ ਨੂੰ ਭੇਜਿਆ ਗਿਆ ਸੀ। ਦੋਨੋਂ ਇੱਕ ਦੂਜੇ ਦੀਆਂ ਅੱਖਾਂ ਵਿੱਚ ਵੇਖਣ ਲੱਗੇ। ਦੋਨੋਂ ਚੁੱਪ, ਮਿਸਟਰ ਲੈਟਨ ਹੈਰਾਨੀ ਨਾਲ ਅਤੇ ਜੌਹਰੀ ਉਸ ਨੂੰ ਚੋਰ ਸਮਝਦੇ ਹੋਏ। ਆਖ਼ਿਰ ਜੌਹਰੀ ਨੇ ਖ਼ਾਮੋਸ਼ੀ ਤੋੜੀ। "ਕੀ ਤੁਸੀਂ ਇਹ ਹਾਰ ਚੌਵੀ ਘੰਟਿਆਂ ਲਈ ਮੇਰੇ ਕੋਲ ਛੱਡ ਸਕਦੇ ਹੋ? ਮੈਂ ਉਸ ਨੂੰ ਤੁਹਾਨੂੰ ਰਸੀਦ ਦੇ ਦੇਵਾਂਗਾ।" ਮਿਸਟਰ ਲੈਟਨ ਨੇ ਜਲਦੀ ਨਾਲ ਜਵਾਬ ਦਿੱਤਾ, "ਹਾਂ, ਜ਼ਰੂਰ।" ਅਤੇ ਰਸੀਦ ਜੇਬ ਵਿੱਚ ਰੱਖਦੇ ਹੋਏ ਉਹ ਦੁਕਾਨ ਤੋਂ ਬਾਹਰ ਨਿਕਲ ਗਿਆ। ਭਿਅੰਕਰ ਉਲਝਣਾਂ ਵਿੱਚ ਘਿਰਿਆ ਉਹ ਐਵੇਂ ਬੇਮਤਲਬ ਸੜਕਾਂ ਉੱਤੇ ਘੁੰਮਦਾ ਰਿਹਾ। ਉਹ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਉਸ ਦੀ ਪਤਨੀ ਇੰਨੇ ਮਹਿੰਗੇ ਗਹਿਣੇ ਖਰੀਦਣ ਦੀ ਤਾਂ ਯਕੀਨਨ ਗੁੰਜਾਇਸ਼ ਨਹੀਂ ਰੱਖਦੀ ਸੀ। ਹੋ ਸਕਦਾ ਹੈ ਕਿਸੇ ਨੇ ਤੋਹਫ਼ੇ ਵਿੱਚ ਦਿੱਤੇ ਹੋਣ। ਪਰ ਕਿਸ ਨੇ ਅਤੇ ਉਸ ਨੂੰ ਹੀ ਕਿਉਂ ਦਿੱਤੇ ਗਏ ਇਹ ਤੋਹਫ਼ੇ? ਉਹ ਸੜਕ ਦੇ ਵਿਚਕਾਰ ਰੁਕ ਗਿਆ। ਇੱਕ ਖ਼ੌਫ਼ਨਾਕ ਸ਼ੱਕ ਉਸ ਦੇ ਜ਼ਿਹਨ ਵਿੱਚ ਸਾਕਾਰ ਹੋਣ ਲੱਗਾ, ਕੀ ਉਹ ਤਾਂ ਫਿਰ ਸਾਰੇ ਹੀ ਗਹਿਣੇ ਉਸ ਨੂੰ ਤੋਹਫ਼ਿਆਂ ਦੇ ਜ਼ਰੀਏ ਹੀ ਮਿਲੇ ਹੋਣਗੇ? ਉਸ ਦੇ ਪੈਰਾਂ ਦੇ ਹੇਠਾਂ ਜ਼ਮੀਨ ਜ਼ਮੀਨ ਜਿਵੇਂ ਕੰਬਣ ਲੱਗੀ ਸੀ। ਸਾਹਮਣੇ ਵਾਲਾ ਦਰੱਖਤ ਡਿੱਗਦਾ ਹੋਇਆ ਮਹਿਸੂਸ ਹੋਣ ਲੱਗਾ। ਉਸਨੇ ਆਪਣੇ ਹੱਥ ਹਵਾ ਵਿੱਚ ਲਹਿਰਾਏ ਅਤੇ ਬੇਹੋਸ਼ ਹੋ ਕੇ ਜ਼ਮੀਨ ਉੱਤੇ ਡਿੱਗ ਪਿਆ। ਜਦੋਂ ਹੋਸ਼ ਆਇਆ ਤਾਂ ਉਹ ਇੱਕ ਹਸਪਤਾਲ ਵਿੱਚ ਸੀ, ਜਿੱਥੇ ਕੋਈ ਲੰਘ ਰਿਹਾ ਸ਼ਖ਼ਸ ਉਸਨੂੰ ਉਠਾ ਕੇ ਛੱਡ ਗਿਆ ਸੀ। ਉਸਨੇ ਬੇਨਤੀ ਕੀਤੀ ਕਿ ਉਸਨੂੰ ਘਰ ਪਹੁੰਚਾ ਦਿੱਤਾ ਜਾਵੇ। ਘਰ ਪਹੁੰਚ ਕੇ ਉਸਨੇ ਦਰਵਾਜ਼ਾ ਬੰਦ ਕੀਤਾ ਤੇ ਲਗਾਤਾਰ ਰੋਂਦਾ ਰਿਹਾ। ਰੋਂਦੇ-ਰੋਂਦੇ ਰਾਤ ਹੋ ਗਈ। ਆਖ਼ਿਰ ਆਪਣੀ ਥਕਾਵਟ ਉੱਤੇ ਕਾਬੂ ਪਾ ਕੇ ਉਹ ਗਹਿਰੀ ਨੀਂਦ ਸੌਂ ਗਿਆ। ਦੂਜੇ ਦਿਨ ਦੇ ਸੂਰਜ ਨੇ ਉਸਨੂੰ ਜਗਾ ਦਿੱਤਾ ਤੇ ਉਹ ਹੌਲੀ-ਹੌਲੀ ਦਫ਼ਤਰ ਜਾਣ ਲਈ ਤਿਆਰ ਹੋਣ ਲੱਗ ਪਿਆ। ਉਂਜ ਇੰਨੇ ਸਦਮੇ ਦੇ ਬਾਅਦ ਕੰਮ ਕਰਨਾ ਮੁਸ਼ਕਲ ਹੀ ਸੀ, ਇਸ ਲਈ ਛੁੱਟੀ ਦੀ ਦਰਖ਼ਾਸਤ ਭੇਜ ਦਿੱਤੀ। ਫਿਰ ਯਾਦ ਆਇਆ ਕਿ ਉਸਨੇ ਜੌਹਰੀ ਦੇ ਜਾਣਾ ਹੈ। ਉੱਥੇ ਜਾਣ ਦਾ ਖ਼ਿਆਲ ਕੁਝ ਠੀਕ ਨਹੀਂ ਲੱਗ ਰਿਹਾ ਸੀ, ਪਰ ਉਹ ਹਾਰ ਉਸ ਕੋਲ ਛੱਡਣਾ ਵੀ ਨਹੀਂ ਚਾਹੁੰਦਾ ਸੀ। ਉਸਨੇ ਕੱਪੜੇ ਬਦਲੇ ਤੇ ਬਾਹਰ ਨਿਕਲ ਗਿਆ।
ਬਹੁਤ ਖ਼ੂਬਸੂਰਤ ਦਿਨ ਸੀ। ਸਾਫ਼ ਤੇ ਨਿੱਖਰਿਆ ਨੀਲਾ ਆਸਮਾਨ ਹੇਠਾਂ ਭੱਜ-ਨੱਠ ਵਿੱਚ ਮਸਰੂਫ਼ ਸ਼ਹਿਰ ਉੱਤੇ ਮੁਸਕਰਾ ਰਿਹਾ ਸੀ। ਵਿਹਲੇ ਲੋਕ ਆਪਣੀਆਂ ਜੇਬਾਂ ਵਿੱਚ ਹੱਥ ਪਾਈ ਅਵਾਰਾਗਰਦੀ ਕਰ ਰਹੇ ਸਨ। ਮਿਸਟਰ ਲੈਟਨ ਨੇ ਇਹਨਾਂ ਬੇਫ਼ਿਕਰ ਲੋਕਾਂ ਨੂੰ ਵੇਖ ਕੇ ਖ਼ੁਦ ਨੂੰ ਕਿਹਾ, "ਅਮੀਰ ਲੋਕ ਸੱਚਮੁੱਚ ਬਹੁਤ ਖ਼ੁਸ਼ ਰਹਿੰਦੇ ਹਨ। ਦੌਲਤ ਵਿੱਚ ਕਿੰਨੀ ਤਾਕਤ ਹੁੰਦੀ ਹੈ। ਅਤੇ ਅਤਿਅੰਤ ਡੂੰਘੇ ਦੁੱਖ ਵੀ ਭੁਲਾਏ ਜਾ ਸਕਦੇ ਹਨ। ਬੰਦਾ ਕਿਤੇ ਵੀ ਜਾ ਸਕਦਾ ਹੈ, ਯਾਤਰਾ ਵਿੱਚ ਧਿਆਨ ਹੋਰ ਪਾਸੇ ਲੱਗ ਜਾਂਦਾ ਹੈ, ਜੋ ਸੋਗ ਦਾ ਪੱਕਾ ਇਲਾਜ ਹੈ। ਕਾਸ਼ ਮੈਂ ਅਮੀਰ ਹੁੰਦਾ।" ਉਸਨੂੰ ਮਹਿਸੂਸ ਹੋਇਆ ਕਿ ਉਹ ਭੁੱਖਾ ਸੀ, ਪਰ ਉਸਦੀ ਜੇਬ ਖਾਲੀ ਸੀ। ਉਸਨੂੰ ਫਿਰ ਹਾਰ ਦੀ ਯਾਦ ਆਈ। ਅਠਾਰਾਂ ਹਜ਼ਾਰ ਫਰੈਂਕ! ਅਠਾਰਾਂ ਹਜ਼ਾਰ ਫਰੈਂਕ ਦੀ ਕਿੰਨੀ ਵੱਡੀ ਰਕਮ! ਉਹ ਛੇਤੀ ਹੀ ਜੌਹਰੀ ਦੀ ਦੁਕਾਨ ਦੇ ਸਾਹਮਣੇ ਖੜ੍ਹਾ ਸੀ। ਅਠਾਰਾਂ ਹਜ਼ਾਰ ਫਰੈਂਕ! ਕਈ ਵਾਰ ਉਸਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਸਨੂੰ ਹਰ ਵਾਰ ਸ਼ਰਮ ਉਸਨੂੰ ਵਾਪਸ ਖਿੱਚ ਲੈਂਦੀ ਸੀ। ਐਪਰ ਉਹ ਭੁੱਖਾ ਸੀ, ਬਹੁਤ ਭੁੱਖਾ, ਅਤੇ ਜੇਬ ਵਿੱਚ ਇੱਕ ਸੈਂਟ ਵੀ ਨਹੀਂ ਸੀ। ਉਸਨੇ ਤੁਰੰਤ ਮਨ ਬਣਾਇਆ, ਤੇਜ਼ੀ ਨਾਲ ਸੜਕ ਪਾਰ ਕੀਤੀ। ਇਸ ਤੋਂ ਪਹਿਲਾਂ ਕਿ ਸੋਚਣ ਨੂੰ ਵਕਤ ਮਿਲੇ, ਉਹ ਦੁਕਾਨ ਵਿੱਚ ਵੜ ਗਿਆ। ਦੁਕਾਨ ਦੇ ਮਾਲਕ ਨੇ ਤੁਰੰਤ ਅੱਗੇ ਵਧ ਕੇ ਕੁਰਸੀ ਦੀ ਕੁਰਸੀ ਪੇਸ਼ ਕੀਤੀ ਅਤੇ ਸਾਰੇ ਮੁਲਾਜ਼ਮ ਅਪਣੱਤ ਨਾਲ ਉਸ ਵੱਲ ਦੇਖ ਰਹੇ ਸਨ। "ਮੈਂ ਸਾਰੀ ਜਾਂਚ ਕਰਵਾ ਲਈ ਹੈ, ਮਿਸਟਰ ਲੈਟਨ," ਜੌਹਰੀ ਨੇ ਦੱਸਿਆ, "ਤੇ ਤੁਸੀਂ ਜੇਕਰ ਹਾਲੇ ਵੀ ਇਸ ਨੂੰ ਵੇਚਣ ਦੇ ਆਪਣੇ ਇਰਾਦੇ 'ਤੇ ਕਾਇਮ ਹੋ ਤਾਂ ਮੈਂ ਜੋ ਰਕਮ ਦੀ ਪੇਸ਼ਕਸ਼ ਕੀਤੀ ਸੀ, ਉਹ ਅਦਾ ਕਰਨ ਲਈ ਤਿਆਰ ਹਾਂ।" "ਬਿਲਕੁਲ ਸਰ," ਮਿਸਟਰ ਲੈਟਨ ਨੇ ਹਲਕਾਂਦੇ ਹੋਏ ਕਿਹਾ। ਫਿਰ ਦੁਕਾਨ ਦੇ ਮਾਲਕ ਨੇ ਦਰਾਜ਼ ਵਿੱਚੋਂ ਅਠਾਰਾਂ ਹਜ਼ਾਰ ਫਰੈਂਕ ਕੱਢੇ ਅਤੇ ਮਿਸਟਰ ਲੈਟਨ ਦੇ ਹਵਾਲੇ ਕਰ ਦਿੱਤੇ। ਉਸਨੇ ਰਸੀਦ ਉੱਤੇ ਹਸਤਾਖ਼ਰ ਕੀਤੇ ਅਤੇ ਨੋਟ ਜੇਬ ਵਿੱਚ ਰੱਖ ਲਏ। ਦੁਕਾਨ ਤੋਂ ਬਾਹਰ ਨਿਕਲਦੇ ਹੋਏ ਉਹ ਫਿਰ ਇੱਕ ਵਾਰ ਮੁੜ ਆਇਆ ਤੇ ਵੇਖਿਆ ਕਿ ਜੌਹਰੀ ਦੇ ਬੁੱਲ੍ਹਾਂ ਉੱਤੇ ਉਹੀ ਜਾਣੀ-ਪਛਾਣੀ ਮੁਸਕਰਾਹਟ ਸੀ। ਮਿਸਟਰ ਲੈਟਨ ਨੇ ਨਜ਼ਰਾਂ ਨੀਵੀਆਂ ਕਰਦੇ ਹੋਏ ਕਿਹਾ, "ਮੇਰੇ ਕੋਲ, ਮੇਰੇ ਕੋਲ ਇਸ ਤਰ੍ਹਾਂ ਦੇ ਹੋਰ ਵੀ ਨਗੀਨੇ ਹਨ, ਜੋ ਉੱਥੋਂ ਹੀ ਆਏ ਸਨ ਜਿੱਥੋਂ ਇਹ ਹਾਰ ਆਇਆ ਹੈ। ਕੀ ਤੁਸੀਂ ਉਹਨਾਂ ਨੂੰ ਵੀ ਖ਼ਰੀਦ ਲਓਗੇ?" ਜੌਹਰੀ ਨੇ ਸਿਰ ਝੁਕਾ ਕੇ ਕਿਹਾ, "ਜ਼ਰੂਰ, ਜਨਾਬ।" ਮਿਸਟਰ ਲੈਟਨ ਨੇ ਗੰਭੀਰਤਾ ਨਾਲ ਕਿਹਾ, "ਮੈਂ ਹੁਣੇ ਲੈ ਕੇ ਆਉਂਦਾ ਹਾਂ।" ਇੱਕ ਘੰਟੇ ਬਾਅਦ ਹੀ ਉਹ ਸਾਰੇ ਗਹਿਣੇ ਲੈ ਆਇਆ। ਹੀਰਿਆਂ ਨਾਲ ਜੜੇ ਦੋ ਵੱਡੇ ਕਾਂਟਿਆਂ ਦੀ ਕੀਮਤ ਵੀਹ ਹਜ਼ਾਰ ਫਰੈਂਕ, ਕੰਗਣ ਪੈਂਤੀ ਹਜ਼ਾਰ ਫਰੈਂਕ, ਅੰਗੂਠੀਆਂ ਸੋਲਾਂ ਹਜ਼ਾਰ ਫਰੈਂਕ, ਜ਼ਮੁਰਦ ਅਤੇ ਨੀਲਮ ਦੇ ਗਹਿਣੇ ਚੌਦਾਂ ਹਜ਼ਾਰ ਫਰੈਂਕ, ਸੋਨੇ ਦੀ ਜ਼ੰਜੀਰ ਜਿਸ ਵਿੱਚ ਵੱਡਾ ਸਾਰਾ ਹੀਰੇ ਦਾ ਲਾਕਟ ਲੱਗਿਆ ਸੀ ਚਾਲੀ ਹਜ਼ਾਰ ਫਰੈਂਕ, ਜਿਨ੍ਹਾਂ ਦੀ ਕੁੱਲ ਰਕਮ ਇੱਕ ਸੌ ਇਕਤਾਲੀ ਫਰੈਂਕ ਬਣਦੀ ਸੀ। ਜੌਹਰੀ ਨੇ ਮਜ਼ਾਕ ਵਿੱਚ ਕਿਹਾ, "ਇੱਕ ਸ਼ਖ਼ਸ ਅਜਿਹਾ ਵੀ ਹੈ ਜਿਸ ਨੇ ਆਪਣੀ ਸਾਰੀ ਬੱਚਤ ਕੀਮਤੀ ਨਗੀਨਿਆਂ ਵਿੱਚ ਨਿਵੇਸ਼ ਕਰ ਦਿੱਤੀ।" ਮਿਸਟਰ ਲੈਟਨ ਨੇ ਅਤਿਅੰਤ ਗੰਭੀਰਤਾ ਨਾਲ ਜਵਾਬ ਦਿੱਤਾ, "ਇਹ ਨਿਵੇਸ਼ ਦਾ ਇੱਕ ਹੋਰ ਤਰੀਕਾ ਹੀ ਹੈ।" ਉਸ ਦਿਨ ਮਿਸਟਰ ਲੈਟਨ ਨੇ ਵਾਈਜ਼ਾ ਵਿੱਚ ਕਾਫ਼ੀ ਮਹਿੰਗੀ ਸ਼ਰਾਬ ਖ਼ਰੀਦ ਕੇ ਪੀਤੀ। ਫਿਰ ਟੈਕਸੀ ਲੈ ਕੇ ਬੂਹੇ ਦੇ ਇਲਾਕਿਆਂ ਵਿੱਚ ਘੁੰਮਦਾ ਰਿਹਾ ਅਤੇ ਹਰ ਭਾਂਤ-ਭਾਂਤ ਦੇ ਮਕਾਨਾਂ ਨੂੰ ਹਿਰਾਕਤ ਨਾਲ ਘੂਰਦਾ ਰਿਹਾ। ਉਹ ਉਹਨਾਂ ਦੇ ਮਾਲਕਾਂ ਨੂੰ ਚੀਖ-ਚੀਖ ਕੇ ਕਹਿਣ ਤੋਂ ਆਪਣੇ ਆਪ ਨੂੰ ਮਸੀਂ ਰੋਕ ਰਿਹਾ ਸੀ, "ਮੈਂ ਵੀ ਅਮੀਰ ਹਾਂ। ਮੈਂ ਦੋ ਲੱਖ ਫਰੈਂਕ ਦਾ ਮਾਲਕ ਹਾਂ।"
ਅਚਾਨਕ ਉਸ ਨੂੰ ਆਪਣੇ ਸਾਹਿਬ ਦੀ ਯਾਦ ਆਈ। ਫਿਰ ਉਹ ਦਫ਼ਤਰ ਵੱਲ ਚੱਲ ਪਿਆ ਅਤੇ ਖੁਸ਼ੀ ਨਾਲ ਫੁੱਲਿਆ ਦਫ਼ਤਰ ਵਿੱਚ ਵੜ ਗਿਆ। ਸਾਹਿਬ ਨੂੰ ਕਹਿਣ ਲੱਗਾ, "ਜਨਾਬ, ਮੈਂ ਆਪਣੀ ਨੌਕਰੀ ਤੋਂ ਅਸਤੀਫ਼ਾ ਦੇਣਾ ਚਾਹੁੰਦਾ ਹਾਂ। ਹੁਣੇ-ਹੁਣੇ ਮੈਨੂੰ ਤਿੰਨ ਲੱਖ ਫਰੈਂਕ ਵਿਰਸੇ ਵਿੱਚ ਮਿਲੇ ਹਨ।" ਮਿਸਟਰ ਲੈਟਨ ਨੇ ਦਫ਼ਤਰ ਦੇ ਆਪਣੇ ਸਾਰੇ ਸਾਥੀਆਂ ਨਾਲ ਹੱਥ ਮਿਲਾਇਆ ਅਤੇ ਭਵਿੱਖ ਦੇ ਆਪਣੇ ਕੁਝ ਮਨਸੂਬਿਆਂ ਦਾ ਵੀ ਉਹਨਾਂ ਕੋਲ ਜ਼ਿਕਰ ਕੀਤਾ। ਫਿਰ ਉਹ ਉੱਥੋਂ ਨਿਕਲ ਸਿੱਧੇ ਕੈਫੇ ਔਗਲੇ ਖਾਣਾ ਖਾਣ ਲਈ ਚਲਾ ਗਿਆ। ਉਹ ਇੱਕ ਸ਼ਖ਼ਸ ਦੇ ਨਾਲ ਬੈਠ ਗਿਆ, ਜੋ ਸਾਫ਼ ਤੌਰ 'ਤੇ ਅਮੀਰਜ਼ਾਦਾ ਦਿਖਾਈ ਦੇ ਰਿਹਾ ਸੀ। ਖਾਣੇ ਦੇ ਦੌਰਾਨ ਉਸ ਨੂੰ ਰਾਜ਼ਦਾਰਾਨਾ ਅੰਦਾਜ਼ ਵਿੱਚ ਦੱਸਿਆ ਕਿ ਹਾਲ ਹੀ ਵਿੱਚ ਉਸ ਨੂੰ ਵਿਰਾਸਤ ਵਿੱਚ।